ਨਿਊਜ਼ ਚੈਨਲ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਗਰੀਬ ਅ, ਮਜ਼ਦੂਰ ਤੱਕ ਪਹੁੰਚ ਕੀਤੀ ਹੈ ਕਿ ਇਹਨਾਂ ਦੀ ਆਵਾਜ਼ ਜਿਹੜੀ ਹੈ ਪੰਜਾਬ ਦੇ ਮੁੱਖ ਮੰਤਰੀ ਸੀਐਮ ਤੱਕ ਜਿਹੜੀ ਪਹੁੰਚਾਈ ਜਾਵੇ। ਤੇ ਮੈਂ ਬੇਨਤੀ ਕਰਦਾ ਸਰਕਾਰ ਅਗਾੜੀ ਕਿ ਉਹਨਾਂ ਮਜ਼ਦੂਰ ਭਰਾਵਾਂ ਨਾਲ ਵਾਅਦਾ ਕੀਤਾ ਸੀ ਅੱਜ ਤੋਂ ਦੋ ਸਾਲ ਪਹਿਲੇ ਕਿ ਅਸੀਂ ਇਹਨਾਂ ਦੀ ਪੱਚੀ ਪਰਸੈਂਟ ਜਿਹੜੀ ਹੈ ਮਜ਼ਦੂਰੀ ਵਧਾ ਕੇ ਦੇਵਾਂਗੇ, ਪਰ ਅੱਜ ਤੱਕ ਮੰਡੀ ਬੋਰਡ ਨੂੰ ਕੋਈ ਨੋਟਿਸ ਜਿਹੜਾ ਨਹੀਂ ਆਇਆ ਕਿ ਜਿਹੜਾ ਸਾਡੀ ਲੇਬਰ ਦਾ ਵਾਧਾ ਕੀਤਾ ਜਾਏ। ਅਸੀਂ ਸਾਰੇ ਜਿੰਨੇ ਸਾਡੇ ਲੇਬਰ ਦੇ ਪ੍ਰਧਾਨ ਹਨ, ਚਾਹੇ ਸੈਕਟਰੀ ਹਨ, ਉਹਨਾਂ ਸਾਰਿਆਂ ਆਪਾਂ ਸਲਾਹ ਕੀਤੀ ਆ ਕਿ ਜਿੰਨੀ ਦੇਰ ਤੱਕ ਸਾਡੀ ਮੰਗ ਜਿਹੜੀ ਹੈ ਉਹ ਪੂਰੀ ਨਹੀਂ ਕੀਤੀ ਜਾਵੇਗੀ, ਉਨੀ ਦੇਰ ਤੱਕ ਅਸੀਂ ਜਿਹੜਾ ਇਹ ਹੜਤਾਲ ਤੇ ਜਾਰੀ ਰਵਾਂਗੇ, ਬੈਠੇ ਰਵਾਂਗੇ, ਭਾਵੇਂ ਸਾਨੂੰ ਭੁੱਖੇ ਰਹਿ ਕੇ ਵੀ ਕਿਉਂ ਨਾ ਹੜਤਾਲ ਦਾ ਸਾਹਮਣਾ ਕਰਨਾ ਪਏ।
ਜਿਹੜੀ ਸਟ੍ਰਾਈਕ ਹੋਈ ਆ, ਸਾਨੂੰ ਇਸ ਚੀਜ਼ ਦਾ ਕੋਈ ਚਾਅ ਨਾ ਤੇ ਆਪਾਂ ਇਹ ਸਟ੍ਰਾਈਕ ਨਹੀਂ ਕੀਤੀ। ਸਾਡੀਆਂ ਕੁਝ ਮਜਬੂਰੀਆਂ ਨੇ ਜਿਹਦੇ ਕਰਕੇ ਆਪਾਂ ਸਟ੍ਰਾਈਕ ਕੀਤੀ ਹੈ ਤੇ ਆਪਾਂ ਜਮਹੂਰੀ ਹੱਕ ਵਿੱਚ ਜਿੱਥੇ ਰਹਿ ਰਹੇ ਹਾਂ, ਸਾਡਾ ਹੱਕ ਬਣਦਾ ਸੀ ਆਪਣੀ ਜਿਹੜੀ ਆ ਆਵਾਜ਼ ਉਹ ਸਰਕਾਰ ਤੱਕ ਪਹੁੰਚਾਈਏ। ਸਟ੍ਰਾਈਕ ਸਾਡੀ ਮੇਨ ਇਹੀ ਮੁੱਦਾ ਕਿ ਜਿਹੜਾ ਜ਼ਿਮੀਂਦਾਰ ਨੇ ਝੋਨਾ ਲੈ ਕੇ ਆਉਣਾ, ਸਭ ਤੋਂ ਪਹਿਲਾਂ ਸਰਕਾਰ ਸਾਨੂੰ ਉਹਦਾ ਪ੍ਰਬੰਧ ਦੱਸੇ ਕਿ ਜਦੋਂ ਮੰਡੀ ਅਲਾਟ ਹੁੰਦੀ ਆ, ਉਹ ਮੰਡੀ ਦੇ ਨਾਲ ਬਕਾਇਦਾ ਹੁੰਦਾ ਕਿ ਫਲਾਣੀ ਮੰਡੀ ਦਾ ਜਿਹੜਾ ਝੋਨਾ ਵਾ ਫਲਾਣੀ ਜਗ੍ਹਾ ਤੇ ਜਾਣਾ, ਫਲਾਣੇ ਸੈਲਰ ਤੇ ਜਾਣਾ ਤੇ ਫਾਰੇ ਫਲਾਣੇ ਗੋਦਾਮ ਤੇ ਜਾਣਾ। ਜਿੰਨਾ ਚਿਰ ਸਾਡਾ ਉਹ ਮਸਲਾ ਹੱਲ ਨਹੀਂ ਹੁੰਦੇ, ਓਨਾ ਚਿਰ ਆਪਾਂ ਹੜਤਾਲ ਤੇ, ਕਿਉਂਕਿ ਆਪਾਂ ਮਾਲ ਭਰ ਲੈਂਦੇ ਆ, ਕੋਈ ਦੋ ਸੌ ਬੋਰੀ, ਚਾਰ ਸੌ ਬੋਰੀ, ਪੰਜ ਸੌ ਆਪਾਂ ਸਾਂਭ ਲਾਂਗੇ। ਹੌਲੀ ਹੌਲੀ ਜਦੋਂ ਇਹਦੀ ਹਜ਼ਾਰਾਂ 'ਚ ਗਿਣਤੀ ਆਣੀ ਹੈ, ਕੱਲ੍ਹ ਨੂੰ ਮੌਸਮ ਖਰਾਬ ਹੋ ਸਕਦਾ, ਕੁਛ ਹੋ ਜਾਂਦਾ, ਉਹਨੂੰ ਸਾਂਭ ਸੰਭਾਲ ਆਪਾਂ ਇੰਨੇ ਮਾਲ ਨੂੰ ਨਹੀਂ ਕਰ ਸਕਦੇ, ਫਿਰ ਉਹ ਭਰਪਾਈ ਜਿਹੜੀ ਉਹ ਆੜ੍ਹਤੀ ਕੋਲ ਹੁੰਦੀ ਆ। ਆਪਾਂ ਇਸ ਕਰਕੇ ਜਿੰਨਾ ਚਿਰ ਸਰਕਾਰ ਝੋਨੇ ਦੀ ਲਿਫਟਿੰਗ ਦਾ ਪ੍ਰਬੰਧ ਨਹੀਂ ਕਰਦੀ ਕਿ ਝੋਨਾ ਕਿੱਥੇ ਜਾਣਾ ਵਾ, ਓਨਾ ਚਿਰ ਆਪਾਂ ਇਹ ਹੜਤਾਲ ਕਰਨੀ ਸਾਡੀ ਮਜਬੂਰੀ ਆ। ਅਸੀਂ ਨਹੀਂ ਚਾਹੁੰਦੇ ਕਿ ਸਾਡੇ ਜ਼ਿਮੀਂਦਾਰ ਦਾ ਕੋਈ ਨੁਕਸਾਨ ਹੋਵੇ, ਪਰ ਜ਼ਿਮੀਂਦਾਰ ਭਰਾਵਾਂ ਨੂੰ ਵੀ ਅਸੀਂ ਸਮਝਾਇਆ ਕਿ ਆਹ ਸਾਡੀ ਮਜਬੂਰੀ ਆ, ਤੁਸੀਂ ਸਾਡਾ ਸਾਥ ਦਿਓ। ਜਿੰਨਾ ਚਿਰ ਸਰਕਾਰ ਇਹ ਪ੍ਰਬੰਧ ਨਹੀਂ ਕਰਦੀ, ਓਨਾ ਚਿਰ ਆਪਾਂ ਜਿਹੜਾ ਝੋਨੇ ਦੀ ਖਰੀਦ ਨਹੀਂ ਕਰਾਂਗੇ।
ਸਰ, ਆੜ੍ਹਤੀਆਂ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਜਿਹੜੇ ਜਿਹੜੇ ਪ੍ਰਭਾਵਿਤ ਹੋ ਰਹੇ ਨੇ ਜੀ?
ਆੜ੍ਹਤੀਆਂ ਦੇ ਨਾਲ ਦੇਖੋ ਜੀ, ਹੁਣ ਇਹ ਤੁਸੀਂ ਸਾਹਮਣੇ ਆਪਣਾ ਕੈਮਰਾ ਕਰਕੇ ਦੇਖ ਸਕਦੇ ਹੋ ਵੀ ਦੋ ਸੌ ਮਜ਼ਦੂਰ ਤੇ ਇੱਥੇ ਖਲੋਤਾ, ਹਰ ਚੌਧਰੀ ਕੋਲ ਤੀਹ ਤੀਹ ਚਾਲੀ ਚਾਲੀ ਮਜ਼ਦੂਰ ਆ, ਉਹ ਵਿਹਲੇ ਬੈਠ ਕੇ ਰੋਟੀ ਖਾਣ ਡੇ ਆ। ਕੰਬਾਈਨਾਂ ਵਾਲੇ ਵਿਹਲੇ ਬੈਠੇ ਆ, ਕੋਈ ਕਿਰਾਏ ਤੇ ਆ, ਟਰੱਕ ਤੁਸੀਂ ਵੇਖ ਲਓ ਸਾਰੇ ਉਦਾਂ ਖਲੋਤੇ ਨੇ। ਕਹਿ ਲਓ ਵੀ ਹਜ਼ਾਰਾਂ ਲੋਕ ਇਸ ਧੰਦੇ ਨਾਲ ਜੁੜੇ ਜਿਹੜੇ ਸਾਰੇ ਹੀ ਅਹ, ਵਿਹਲੇ ਹੋ ਕੇ ਬੈਠੇ ਆ। ਤੇ ਇਹਦੇ ਇਹਦੇ ਨਾਲ ਜਲਦੀ ਤੋਂ ਜਲਦੀ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ। ਇਹ ਬਹੁਤ ਗੰਭੀਰ ਮਸਲਾ ਹੈ ਜਿਹੜਾ ਇਸ ਵੇਲੇ ਪੰਜਾਬ 'ਚ ਬਣਿਆ ਪਿਆ।
ਇਹ ਸਰ, ਇਹ 'ਚ ਜਿਹੜਾ ਆਪਣਾ ਸੈਂਟਰ ਸਰਕਾਰ ਦਾ ਵੀ ਮਤਲਬ ਕੋਈ ਹੈਗਾ ਰੋਲ ਕਿ ਜਾਂ ਪੰਜਾਬ ਸਰਕਾਰ ਹੀ ਬੰਦ ਖਿਲਾਫ?
ਬਿਲ ਨਹੀਂ ਜੀ, ਵੇਖੋ ਸਾਰਾ ਜਿਹੜਾ ਰੋਲ ਹੈ ਉਹ ਸੈਂਟਰ ਸਰਕਾਰ ਦਾ ਹੈ। ਸੈਂਟਰ ਸਰਕਾਰ ਹੀ ਪੰਜਾਬ ਸਰਕਾਰ ਨੂੰ ਅਸੀਂ ਸਾਡੇ ਮੁਤਾਬਕ ਜਿਹੜੀ ਹੈ, ਕਿਉਂਕਿ ਜਿੰਨੀ ਸਾਡੀ ਸਮਝ ਆ ਤੇ ਇਹ ਐਫ ਸੀ ਆਈ ਨੇ ਹੀ ਸਾਰਾ ਕੰਮ ਕਰਨਾ ਹੁੰਦਾ, ਜਿਹੜੀ ਸੈਂਟਰ ਦੇ ਅਧੀਨ ਆ, ਫੂਡ ਕਾਰਪੋਰੇਸ਼ਨ ਆਫ ਇੰਡੀਆ, ਉਹ ਸੈਂਟਰ ਦੇ ਅਧੀਨ ਆ ਤੇ ਉਹਨਾਂ ਨੇ ਹੀ ਸਾਰਾ ਕੁਝ ਕਰਨਾ। ਪੰਜਾਬ ਸਰਕਾਰ ਤੇ ਸਿਰਫ ਉਹਨਾਂ ਨੂੰ ਅਪੀਲ ਕਰ ਸਕਦੀ ਹੈ। ਪਰ ਚਲੋ ਅਸੀਂ ਫਿਰ ਵੀ ਸੀਐਮ ਸਾਹਿਬ ਨੂੰ ਅਪੀਲ ਕਰਦੇ ਹਾਂ ਕਿ ਉਹ ਸਾਰੇ ਕੰਮਾਂ ਨੂੰ ਛੱਡ ਕੇ, ਰੁਝੇਵੇਂ ਛੱਡ ਕੇ, ਪੰਜਾਬ ਦੀ ਜਿਹੜੀ ਰੀੜ੍ਹ ਦੀ ਹੱਡੀ ਆ ਜਿਹੜਾ ਜਿਹਦੇ ਨਾਲ ਸਾਰਾ ਕਾਰੋਬਾਰ ਜੁੜਿਆ, ਤੇ ਸਭ ਤੋਂ ਪਹਿਲਾਂ ਉਹਨਾਂ ਨੂੰ ਅਪੀਲ ਕਰਦੇ ਵੀ ਸਾਰੇ ਆਪਣੇ ਰੁਝੇਵੇਂ ਛੱਡ ਕੇ ਇਸ ਕੰਮ ਵੱਲ ਧਿਆਨ ਦੇਣਾ ਇਹ ਬਹੁਤ ਜ਼ਰੂਰੀ।
ਸਰ, ਸਰ, ਜੇ ਸਟ੍ਰਾਈਕ ਹੈ ਫਿਰ ਕਦੋਂ ਤੱਕ ਜਾਰੀ ਰਹੇਗੀ ਜੀ?
ਵੇਖੋ, ਸਟ੍ਰਾਈਕ ਅਸੀਂ ਤੇ ਚਾਹੁੰਦੇ ਹਾਂ, ਅਸੀਂ ਤੇ ਆਪਣੇ ਨਿਊਜ਼ ਚੈਨਲ ਆਪਣੀ ਯੂਨੀਅਨ ਦੀ ਗੱਲ ਸੁਣਦੇ ਕਿ ਹੁਣ ਇਹ ਸਾਡੀਆਂ ਮੰਗਾਂ ਪੂਰੀਆਂ ਤੇ ਅਸੀਂ ਇੱਕ ਮਿੰਟ ਤੋਂ ਪਹਿਲਾਂ ਕੰਮ ਸ਼ੁਰੂ ਕੀਤਾ ਜਾਵੇ, ਕਿਉਂਕਿ ਸਾਨੂੰ ਵੀ ਦਸ ਦਸ ਪੰਦਰਾਂ ਪੰਦਰਾਂ ਫੋਨ ਜ਼ਿਮੀਂਦਾਰਾਂ ਦੇ ਆਉਂਦੇ ਆ ਵੀ ਦੱਸੋ ਜੀ ਹੜਤਾਲ ਖੁੱਲੀ ਹੈ, ਕਿੱਦਾਂ ਨਹੀਂ। ਆਪਾਂ ਉਹਨਾਂ ਨੂੰ ਜ- ਅ, ਸਮਰੱਥ ਹੋ ਜਾਂਦੇ ਆ ਜਵਾਬ ਦੇਣ ਦੇ। ਜਦੋਂ ਵੀ ਸਾਡਾ ਫੈਸਲਾ ਹੋ ਜਾਂਦਾ, ਤੁਰੰਤ ਇਸ ਕੰਮ ਦੇ ਉੱਤੇ ਆਪਾਂ ਕੰਮ ਤੇ ਆਉਣ ਲਈ ਤਿਆਰ।
ਮਜ਼ਦੂਰੀ ਦੇ ਚੱਕਰ ਮਜ਼ਦੂਰਾਂ ਦਾ ਤੇ ਆੜਤੀਆਂ ਦਾ, ਇਸ ਕਰਕੇ ਮਜ਼ਦੂਰੀ ਸਾਨੂੰ ਪ੍ਰੋਫਿਟ ਮਿਲਦੀ। ਪੱਚੀ ਪਰਸੈਂਟ ਦੀ ਮਜ਼ਦੂਰੀ ਸਾਡੇ ਨਾਲ ਦੋ ਸਾਲ ਤੋਂ ਵਾਅਦਾ ਕੀਤਾ ਹੈ ਪੂਰੇ ਪੰਜਾਬ ਸਰਕਾਰ ਨੇ, ਅੱਜ ਤੱਕ ਸਾਨੂੰ ਮਿਲੀ ਨਹੀਂ ਹੈ। ਇੱਕ ਕੁਇੰਟਲ ਦਾ ਇੱਕ ਰੁਪਈਆ ਸਾਨੂੰ ਦੇ ਕੇ ਸਾਡੇ ਨਾਲ ਠੱਗੀ ਭਰੀ ਹੈ। ਇਹ ਕਰਕੇ ਹੜਤਾਲ ਤੇ ਮਜ਼ਦੂਰ ਸਾਰੇ ਜਿਹੜੇ ਬੈਠੇ ਆ। ਇੱਕ ਚ ਠੇਕੇਦਾਰ ਦੇ ਕੋਲ ਚਾਲੀ ਚਾਲੀ ਪੰਜਾਹ ਪੰਜਾਹ ਆਦਮੀ ਬੈਠੇ ਨੇ, ਦੋ ਚਾਰ ਦਿਨ ਤੋਂ ਬੈਠੇ ਨੇ, ਹੜਤਾਲ ਤੇ ਬੈਠੇ ਆ। ਉਹਨਾਂ ਨੂੰ ਕੋਈ ਮਜ਼ਦੂਰੀ ਦਾ ਅਜੇ ਤੱਕ ਉਹਨਾਂ ਨੇ ਸਾਨੂੰ ਅਨਾਉਂਸ ਨਹੀਂ ਕੀਤਾ ਵੀ ਕੀ ਮਜ਼ਦੂਰੀ ਦੇਵਾਂਗੇ।
ਇਹ ਤਾਂ ਸਰ ਜਿਹੜਾ ਬੋਝ ਫਿਰ ਸਾਰਾ ਮਤਲਬ ਮਤਲਬ, ਅਹ, ਪੈ ਰਿਹਾ ਚੌਧਰੀ ਤੇ ਪੈ ਰਿਹਾ ਜਾਂ ਕਿਸ ਤਰ੍ਹਾਂ ਲੇਬਰ ਦਾ ਫਿਰ ਕਿੱਦਾਂ ਖਾਣਾ ਪਾਣੀ ਕਿੱਦਾਂ ਚੱਲ ਰਿਹਾ ਜੀ?
ਚੌਧਰੀ ਤੇ ਪੈ ਰਿਹਾ ਬਹੁਤ ਸਾਰਾ, ਲੇਬਰ ਜਿੰਨੀ ਬੈਠੀ ਹੈ, ਸਾਰਾ ਖਰਚਾ ਬੜੀ ਮੁਸ਼ਕਲ ਨਾਲ ਮਤਲਬ ਭੁਗਤਾ ਰਹੇ ਹਾਂ। ਤੇ ਟਰੱਕ ਜਿਵੇਂ ਵੀ ਬੈਠੀ ਹੈ ਸਾਰੀ, ਹੋਰ ਵੀ ਸਾਰੇ ਕਾਰੋਬਾਰ ਹੋ ਗਏ ਸਾਡੇ ਸਾਰੇ ਜਿੰਨੇ।
ਕੀ ਮੰਗ ਕਰਦੇ ਆਪਾਂ ਸੈਂਟਰ ਸਰਕਾਰ ਜਾਂ ਪੰਜਾਬ ਸਰਕਾਰ ਤੋਂ?
ਮੰਗ ਕਰਦੇ ਪੰਜਾਬ ਸਰਕਾਰ ਕੋਲ ਮੰਗ ਕਰਦੇ ਹਾਂ ਵੀ ਸਾਡੀ ਮਜ਼ਦੂਰੀ ਜਿਹੜੀ ਹੈ ਨਾਲ ਆੜ੍ਹਤੀ ਫਿਰ ਜੋ ਵੀ ਇਹਨਾਂ ਦੇ ਮੰਗਾਂ ਨੇ ਸਾਨੂੰ ਦਿੱਤੀਆਂ ਜਾਣ, ਦਾਣਾ ਮੰਡੀਆਂ ਸਹੂਲਤਾਂ ਜੋ ਮਿਲਦੀਆਂ ਨੇ ਉਹ ਦਿੱਤੀਆਂ ਜਾਣ ਤੇ ਮੰਡੀਆਂ ਜਿਹੜੀਆਂ ਸਰਕਾਰ ਮੰਨਦੀ ਹੈ ਤੇ ਆਪਾਂ ਚਾਲੂ ਰੱਖਾਂਗੇ।
ਹੈ ਕਿ ਇਹ ਜਿਹੜੇ ਸਾਡੇ ਨਾਲ ਵਾਅਦੇ ਕੀਤੇ ਗਏ ਉਹ ਪੂਰੇ ਨਹੀਂ ਹੋਏ ਅਜੇ ਤੱਕ। ਤੇ ਅਸੀਂ ਇਹੋ ਵਾਅਦਾ ਮੰਗ ਕਰਦੇ ਹਾਂ ਕਿ ਜਿਹੜੇ ਵਾਅਦੇ ਸਾਡੇ ਨਾਲ ਕੀਤੇ ਸੀ ਉਹ ਪੂਰੇ ਜਲਦ ਤੋਂ ਜਲਦ ਪੂਰੇ ਹੋਣ ਤੇ ਅਸੀਂ ਆਪਣੇ ਕੰਮ ਤੇ ਫਿਰ ਸ਼ੁਰੂ ਕਰ ਸਕੀਏ।
ਕਿਹੜੇ ਵਾਅਦੇ ਨਹੀਂ ਪੂਰੇ ਕੀਤੇ ਗਏ?
ਜਿਹੜੇ ਵੇਖੋ ਜੀ ਪੱਚੀ ਪਰਸੈਂਟ ਸੀਗਾ ਸਾਡੀ ਮਜ਼ਦੂਰੀ ਵਧਾਉਣ ਦੇ, ਉਹ ਅਜੇ ਤੱਕ ਨਹੀਂ ਹੋਏ। ਤੇ ਜਿਹੜੇ ਹਰਿਆਣੇ ਦੇ ਬਰਾਬਰ ਸਾਡੇ ਰੇਟ ਹੋਣੇ ਚਾਹੀਦੇ ਨੇ, ਉਹ ਵੀ ਨਹੀਂ ਅਜੇ ਤੱਕ ਕੀਤੇ ਗਏ। ਤੇ ਜਿਹੜਾ ਸਾਡਾ ਬ- ਆਪਣਾ ਨਗਦਾ ਵਾ, ਉਹ ਵੀ ਇਹਨਾਂ ਕਿਹਾ ਸੀ ਅਸੀਂ ਪੰਜ ਰੁਪਏ ਕਰਾਂਗੇ ਥੋੜਾ, ਉਹ ਵੀ ਨਹੀਂ ਕੋਈ ਕੀਤਾ ਹੈਗਾ। ਸਿਰਫ ਇੱਕ ਰੁਪਿਆ ਵਧਾਇਆ ਗਿਆ ਮੰਡਲ ਦਾ, ਉਹ ਵੀ ਕੁਛ ਨਹੀਂ ਹੈਗਾ, ਤੀਹ ਪੈਸੇ ਬਣਦਾ ਇੱਕ ਥੋੜਾ ਜਿਹਾ। ਇਹੀ ਇਹੋ ਸਰਕਾਰ ਅੱਗੇ ਮ- ਕਰਦੇ ਹਾਂ ਕਿ ਜਲਦ ਤੋਂ ਜਲਦ ਇਹ ਮਸਲਾ ਹੱਲ ਹੋਵੇ ਤੇ ਸਾਡੀ ਅਹ, ਮਜ਼ਦੂਰੀ ਜਿਹੜੀ ਵਧੇ ਤੇ ਲੇਬਰ ਕੰਮ ਤੇ ਲੱਗੇ।
ਤੇ ਇਸ ਸਟ੍ਰਾਈਕ ਦੀ ਵਜ੍ਹਾ ਨਾਲ ਕਿੰਨੇ ਕੁ ਲੋਕ ਜਿਹੜੇ ਪ੍ਰਭਾਵਿਤ ਹੋ ਰਹੇ ਨੇ?
ਸਰ, ਬਹੁਤ ਜ਼ਿਆਦਾ ਲੋਕ ਹੈ, ਹਰ ਬੰਦੇ ਕੋਲ ਚਾਲੀ ਚਾਲੀ ਪੰਜਾਹ ਪੰਜਾਹ ਬੰਦੇ ਨੇ ਤੇ ਬਾਹਰੋਂ ਮਜ਼ਦੂਰ ਦੂਸਰੇ ਵੀ ਆਏ ਹੋਏ ਨੇ ਜਿਹੜੇ ਪ੍ਰਵਾਸੀ ਵੀ, ਉਹ ਬੈਠ ਕੇ ਰੋਟੀ ਖਾ ਰਹੇ, ਇੰਨਾ ਹੀ ਬ- ਬਹੁਤ ਜ਼ਿਆਦਾ ਖਰਚਾ ਹੋ ਰਿਹਾ ਡੇਲੀ ਦਾ, ਤੇ ਵਿਹਲੇ ਬੈਠੇ ਇਹਨਾਂ ਲਈ ਤੱਕ ਕੰਮ ਨਹੀਂ ਹੈ। ਜਲਦੀ ਤੋਂ ਜਲਦੀ ਇਹ ਹੋਵੇ ਤੇ ਚਾ ਲੇਬਰ ਆਪਣੇ ਕੰਮ ਤੇ ਜਾ ਸਕਦੀ ਹੈ।
ਤਰ੍ਹਾਂ ਦਾ ਤੁਹਾਡੇ ਸਾਹਮਣੇ ਹੈ ਜੀ, ਵੇਖੋ ਕਿਸ ਤਰ੍ਹਾਂ ਮਜ਼ਦੂਰ ਯੂਨੀਅਨ ਵਿਚਾਰੀ ਖੜੀ ਹੈ ਤੇ ਇੱਕ ਹਫ਼ਤੇ ਤੋਂ ਮੇਰੇ ਖਿਆਲ ਨਾਲ ਇਸ ਤਰ੍ਹਾਂ ਲਗਭਗ ਚੱਲਣ ਡਿਆ ਕੰਮ। ਜਦ ਵਿਹਲੇ ਬਹਿ ਕੇ ਰੋਟੀ ਖਾ ਕੇ ਸੌ ਜਾਂਦੇ ਨੇ, ਉੱਠ ਜਾਂਦੇ ਨੇ। ਸਰਕਾਰ ਵੇਖਣ ਹੀ ਨਹੀਂ ਡਈ ਇਹਦੇ ਵੱਲ। ਸਰਕਾਰ ਨੂੰ ਚਾਹੀਦਾ ਇਹਦੇ ਬਾਰੇ ਕੁਝ ਸੋਚਣਾ, ਐਵੀਡੈਂਟਲੀ ਇਹਦੇ ਬਾਰੇ ਵਿਚਾਰ ਕਰਨਾ ਚਾਹੀਦਾ ਜੋ ਕਿ ਮਜ਼ਦੂਰ ਯੂਨੀਅਨ ਵਿਚਾਰੀ ਆਪਣੇ ਕੰਮ ਕਰ ਸਕੇ।
ਜਿਸ ਤਰ੍ਹਾਂ ਘਰ ਬੱਚੇ ਛੱਡ ਕੇ ਬੱਚੇ ਦੇ ਵੀ ਬੋਝ ਜਿਹੜਾ ਉੱਪਰ ਪੈਂਦਾ ਹੋਊਗਾ ਸਾਰਾ ਉੱਪਰ।
ਬੱਚੇ ਤੇ ਵੇਖੋ ਜੀ, ਬੱਚਿਆਂ ਤੇ ਤਾਂ ਪੈਣਾ ਹੀ ਹੈ, ਜੇ ਮਾਪਿਓ ਕਮਾ ਕੇ ਖੜੂਗਾ ਤੇ ਬੱਚਿਆਂ ਨੂੰ ਦਊਗਾ। ਬੱਚੇ ਵੀ ਵਿਚਾਰੇ ਏਦਾਂ ਹੀ ਚਲੋ ਘੁੰਮ ਫਿਰ ਕੇ ਚੱਲ ਜਾਂਦੇ ਨੇ ਉਹ ਵੀ।
ਕੀ ਮੰਗ ਕਰਦੇ ਆਪਾਂ?
ਮੰਗ ਸਰਕਾਰ ਅੱਗੇ ਇਹ ਹੈ ਵੀ ਇਹਦੇ ਬਾਰੇ ਸੋਚਿਆ ਜਾਏ, ਮਜ਼ਦੂਰੀ ਬਾਰੇ, ਵੀ ਮਜ਼ਦੂਰੀ ਵੱਧ ਜੇ ਤੇ ਚਲੋ ਕਿਸੇ ਗਰੀਬ ਦਾ ਵੀ ਕੁਛ ਬਣ ਜੇ।